ਤੇ ਲੰਗਾਹ ਸਾਹਿਬ, ਦੱਸ ਦਿਓ ਜੀ, ਅੱਜ ਜਿਹੜੀ ਪ੍ਰੈਸ ਕਾਨਫਰੰਸ ਬੁਲਾਈ ਹੈ, ਕੀ ਮਕਸਦ ਹੈ ਇਹਦਾ ਜੀ?
ਅੱਜ ਜੋ ਪ੍ਰੈਸ ਕਾਨਫਰੰਸ ਦਾ ਪ੍ਰਬੰਧ ਕੀਤਾ ਵਾ, ਇਹ ਮੈਂ ਬਹੁਤ ਥੋੜੇ ਵਰਕਰਾਂ ਨੂੰ ਬੇਨਤੀ ਕੀਤੀ ਸੀਗੀ, ਲੇਕਿਨ ਹਰ ਵਰਕਰ ਜਿਹੜਾ ਵਾ ਉਹ ਸਾਡੇ ਮੂੰਹ ਵੱਲ ਵੇਖ ਰਿਹਾ ਵੀ ਇਸ ਦੌਰ ਵਿੱਚ ਆਹ ਕਰਨਾ ਕੀ ਹੈ। ਮੇਰੇ ਨਾਲ ਬੈਠੇ ਨੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਗੁਰਿੰਦਰਪਾਲ ਸਿੰਘ ਜੀ ਗੋਰਾ, ਬੀਬੀ ਜਫਰਵਾਲ ਜੀ ਸ਼੍ਰੋਮਣੀ ਕਮੇਟੀ ਦੇ ਮੈਂਬਰ ਨੇ, ਕਾਕੀ ਜੀ ਏ, ਲਾਡੀ ਏ ਜ਼ਿਲ੍ਹੇ ਦਾ ਸਾਬਕਾ ਪ੍ਰਧਾਨ, ਬਾਜੇ ਚਾਕਾ ਜ਼ਿਲ੍ਹੇ ਦਾ ਸਾਬਕਾ ਪ੍ਰਧਾਨ। ਤੇ ਮੈਂ ਸਮਝਣਾ ਕਿ ਬੜੀ ਕਰੀਮ ਬੈਠੀ ਹੈ, ਬਾਬਾ ਜੀ ਬੈਠੇ ਨੇ ਮਲਕਪੁਰ ਵਾਲੇ। ਅੱਜ ਜੋ ਨੁਮਾਇੰਦਾ ਜਮਾਤ ਹੈ ਸਾਰੇ ਜ਼ਿਲ੍ਹੇ ਦੀ, ਜਿਨ੍ਹਾਂ ਨੇ ਵੀਹ ਵੀਹ ਤੀਹ ਤੀਹ ਸਾਲ ਤੋਂ ਅਕਾਲੀ ਦਲ ਵਿੱਚ ਮਾਰਾਂ ਖਾਧੀਆਂ ਨੇ, ਅੱਜ ਵੀ ਦੋ ਦੋ ਚਾਰ ਚਾਰ ਪੰਜ ਪੰਜ ਪਰਚੇ ਇਹਨਾਂ ਤੇ ਚੱਲ ਰਹੇ ਨੇ, ਤਰੀਕਾਂ ਭੁਗਤ ਰਹੇ ਨੇ। ਇਹ ਲੋਕ ਆਰਾਮ ਨਾਲ ਬੈਠੇ ਹੋਏ ਨੇ। ਅੱਜ ਤੱਕ ਅਕਾਲੀ ਦਲ ਨੇ ਇਹਨਾਂ ਨੂੰ ਆਵਾਜ਼ ਮਾਰ ਕੇ ਮੈਦਾਨ ਵਿੱਚ ਇਲੈਕਸ਼ਨ ਦੇ ਮਾਹੌਲ ਨੂੰ ਗਰਮ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਮੈਨੂੰ ਪਿਛਲੇ ਸੱਤ ਸਾਲ ਤੋਂ ਮੈਂ ਰਗੜਾ ਖਾ ਰਿਹਾ ਵਾਂ, ਪਰ ਮੈਂ ਸਮਝਣਾ ਕਿ ਮੈਂ ਜਿੰਨਾ ਮਰਜ਼ੀ ਰਗੜਾ ਲੱਗ ਜੇ, ਮੈਂ ਜੰਮਿਆ ਵੀ ਅਕਾਲੀ ਆਂ ਤੇ ਮਰਨਾ ਵੀ ਅਕਾਲੀ ਦਲ ਆ। ਭਾਵੇਂ ਜਿੰਨੀਆਂ ਮਰਜ਼ੀ ਪਾਰਟੀਆਂ ਮੇਰੇ ਤੇ ਪ੍ਰੈਸ਼ਰ ਪਾ ਰਹੀਆਂ ਨੇ, ਮੇਰਾ ਆਖਰੀ ਸਾਹ ਜਿਹੜਾ ਉਹ ਅਕਾਲੀ ਦਲ ਦੇ ਨਾਲ ਰਹੇਗਾ। ਪਰ ਬਦਕਿਸਮਤੀ ਮੈਨੂੰ ਤੇ ਮੇਰੇ ਸਾਥੀਆਂ ਨੂੰ ਜੋ ਆ ਬੈਠੇ ਨੇ, ਜਿਹੜੇ ਅੱਜ ਇੱਥੇ ਦੇ ਹੁਕਮਰਾਨ ਨੇ ਅਕਾਲੀ ਦਲ ਦੇ ਵਿੱਚ, ਉਹ ਪਿਉਂਦੀ ਅਕਾਲੀ ਦੀਏ। ਕਿਸੇ ਦੀ ਚਾਰ ਸਾਲ ਦੀ ਉਮਰ ਵਿੱਚ ਅਕਾਲੀ ਦਲ ਬਣਿਆ, ਕੋਈ ਸੱਤ ਸਾਲ ਤੋਂ ਅਕਾਲੀ ਦਲ ਵਿੱਚ ਆਇਆ। ਇਹਨਾਂ ਦਾ ਜਨਮ ਜਿਹੜਾ ਵਾ ਉਹ ਕਾਂਗਰਸ ਵਿੱਚ ਹੋਇਆ, ਲੇਕਿਨ ਅੱਜ ਇਹ ਅਕਾਲੀ ਦਲ ਦੇ ਵੱਡੇ ਲੀਡਰ ਬਣੇ ਹੋਏ ਨੇ ਤੇ ਮੇਰੇ ਸਾਥੀਆਂ ਨੂੰ ਇਹ ਕਹਿੰਦੇ ਨੇ ਵੀ ਇਹਨਾਂ ਅਸੈਂਬਲੀ ਦੇ ਵਿੱਚ ਸਾਨੂੰ ਵੋਟਾਂ ਨਹੀਂ ਪਾਈਆਂ। ਮੈਂ ਸਮਝਦਾ ਵਾਂ ਕਿ ਨੌ ਹਲਕਿਆਂ ਦੇ ਵਿੱਚ ਵੱਧ ਤੋਂ ਵੱਧ ਪੰਜ ਪੰਜ ਸੌ ਦੀ ਮੀਟਿੰਗ ਕਰਵਾਉਣ ਦੇ ਕਾਮਯਾਬ ਹੋਏ ਨੇ। ਕਿਸੇ ਦੀ ਤਿੰਨ ਸੌ ਬੰਦਾ ਹੋਇਆ, ਕਿਸੇ ਦੇ ਦੋ ਸੌ ਹੋਇਆ, ਇੱਕ ਅੱਧੀ ਮੀਟਿੰਗ ਤੇ ਹਜ਼ਾਰ ਤੋਂ ਵੱਧ ਹੋਏ ਨੇ।
ਔਰ ਇਹ ਖੌਂਤੀ ਅਕਾਲੀ ਨੇ। ਅਸੀਂ ਸਾਰੇ ਮਾਰ ਖਾਣ ਵਾਲੇ ਅਕਾਲੀ ਦਲ ਦੇ ਵਿੱਚ ਬੈਠੇ ਹੋਏ ਆ, ਸਾਰੇ ਅਹੁਦੇਦਾਰ ਨੇ। ਆ ਤਰਲੋਕ ਸਿੰਘ ਛੋਟੇਪੁਰ ਤਿੰਨ ਵਾਰ ਚੇਅਰਮੈਨ ਬਣਿਆ। ਔਰ ਮੈਂ ਇਹ ਕਹਿਣਾ ਚਾਹੁੰਦਾ, ਸਾਨੂੰ ਇਹਨਾਂ ਕੋਲ ਸਰਟੀਫਿਕੇਟ ਲੈਣ ਦੀ ਕੋਈ ਲੋੜ ਨਹੀਂ। ਜਿੰਨੇ ਮੇਰੇ ਸਾਥੀ ਅੱਜ ਬੈਠੇ ਨੇ, ਅਸੀਂ ਸਾਰਿਆਂ ਨੂੰ ਮੈਂ ਅਪੀਲ ਕਰਨਾ, ਆਪਣੀ ਆਪਣੀ ਵੋਟ ਅਕਾਲੀ ਦਲ ਨੂੰ ਪਾਇਓ ਤੇ ਜੇ ਸਾਡੀ ਕਦਰ ਨਹੀਂ ਕਰਦੇ, ਅਸੀਂ ਘੋੜੇ ਤੇ ਚੜ੍ਹ ਕੇ ਪ੍ਰਚਾਰ ਨਹੀਂ ਕਰਾਂਗੇ। ਭਈ ਅਸੀਂ ਘੋੜੇ ਤੇ ਚੜ੍ਹ ਕੇ ਪ੍ਰਚਾਰ ਕਰਾਂਗੇ। ਅਗਲਾ ਫੈਸਲਾ ਲੈਣ ਲਈ ਬਾਈ ਤਰੀਕ ਨੂੰ ਅਸੀਂ ਰੈਲੀ ਕਰਾਂਗੇ ਕਲਾਨੌਰ ਦੇ ਵਿੱਚ, ਉਹਦੇ ਵਿੱਚ ਐਲਾਨ ਕਰਾਂਗੇ ਕਿ ਕੀ ਅਸੀਂ ਅਗਲਾ ਫੈਸਲਾ ਕੀ ਲੈਣਾ। ਅਸੀਂ ਅਕਾਲੀ ਦਲ ਵਾਲੇ ਸਾਨੂੰ ਪੁੱਛਦੇ ਨੇ ਕਿ ਨਹੀਂ ਪੁੱਛਦੇ, ਤੇ ਫਿਰ ਮੇਰੇ ਸਾਥੀ ਫੈਸਲਾ ਕਰਨਗੇ ਕਿ ਅਸੀਂ ਇਹਨਾਂ ਨਾਲ ਰਹਿਣਾ ਕਿ ਨਹੀਂ ਰਹਿਣਾ।
ਜੇ ਨਹੀਂ ਪੁੱਛਦੇ, ਫਿਰ ਅਗਲਾ ਫੈਸਲਾ?
ਅਗਲਾ ਫੈਸਲਾ ਬਾਈ ਨੂੰ ਲਾਂਗੇ, ਅਗਲਾ ਫੈਸਲਾ ਬਾਈ ਨੂੰ ਲਾਂਗੇ। ਬਾਈ ਤੱਕ ਸਰਗਰਮੀ ਵੀ ਹੋ ਜੂਗੀ, ਨਾਲੇ ਅਸੀਂ ਆਪਣੀ ਪਾਵਰ ਦੱਸਾਂਗੇ ਵੀ ਸਾਡੇ ਪੱਲੇ ਕੀ ਏ। ਜਿਹੜੇ ਲੋਕ ਇਹ ਕਹਿੰਦੇ ਨੇ ਹੌਲੇ ਜਿਹੇ ਢਿੱਲੇ ਜਿਹੇ ਮੂੰਹ ਨਾਲ, ਜਿਹੜੇ ਅਕਾਲੀ ਹੈ ਹੀ ਨਹੀਂ, ਕੋਈ ਦੋ ਸਾਲ ਤੋਂ ਅਕਾਲੀ ਬਣਿਆ, ਕੋਈ ਤਿੰਨ ਸਾਲ ਤੋਂ ਅਕਾਲੀ ਬਣਿਆ, ਕੋਈ ਪੰਜ ਸਾਲ ਤੋਂ ਅਕਾਲੀ ਬਣਿਆ, ਜਿਹੜੇ ਅਕਾਲੀ ਦਲ ਦੇ ਮਦਈ ਬੈਠੇ ਹੋਏ ਨੇ, ਅੱਜ ਉਹ ਧੱਕ ਧੱਕ ਕੇ ਸਾਨੂੰ ਸੁੱਟਦੇ ਨੇ ਬਾਹਰ ਭਈ ਅਕਾਲੀ ਦਲ ਨੂੰ ਬਾਹਰ ਕੱਢ ਦੇਣਾ ਵਾ ਤੇ ਅਸੀਂ ਅਕਾਲੀ ਦਲ ਦੇ ਵੱਡੇ ਮਾਮੇ ਲੱਗਦੇ ਆ।
ਕਿਸ ਤਰ੍ਹਾਂ ਦਾ ਫੈਸਲਾ ਲਿਆ ਜਾਏਗਾ? ਕੁਝ ਹੈ ਕਿ ਉਤਾਰਨਾ, ਕਿਸ ਤਰ੍ਹਾਂ ਦਾ ਫੈਸਲਾ ਹੋਵੇਗਾ?
ਇਹ ਫੈਸਲਾ ਤੇ ਇੱਕ ਇਨਕਲਾਬ ਆਏਗਾ, ਜੋ ਬਾਈ ਦੀ ਰੈਲੀ ਵਿੱਚ ਪਤਾ ਲੱਗੇਗਾ ਵੀ ਲੋਕ ਕਿੱਥੇ ਨੇ। ਅੱਜ ਵੀ ਲੋਕ ਅਕਾਲੀ ਦਲ ਦੇ ਨਾਲ ਨੇ ਤੇ ਅਕਾਲੀ ਦਲ ਦੇ ਲੀਡਰਾਂ ਦੇ ਨਾਲ ਨੇ।
ਬੋਲੇ ਸੋ ਨਿਹਾਲ। ਤੁਸੀਂ ਵੱਡੇ ਲੀਡਰ ਰਹੇ ਹੋ।
ਔਰ ਮੈਂ ਇਹ ਸਮਝਦਾ ਵਾਂ ਕਿ ਜਦੋਂ ਇਹ ਬੋਲਦੇ ਨੇ ਸਟੇਜਾਂ ਤੋਂ, ਸਾਡਾ ਕੈਂਡੀਡੇਟ ਇਹਨਾਂ ਨੂੰ ਟੋਕਣ ਦੀ ਤਾਕਤ ਨਹੀਂ ਰੱਖਦਾ ਵੀ ਤੁਸੀਂ ਅਕਾਲੀਆਂ ਦੇ ਖਿਲਾਫ ਕਿਉਂ ਬੋਲਦੇ ਹੋ। ਕੋਈ ਪਾਲਿਸੀ ਦਾ ਬੋਲਣ, ਕੋਈ ਕਦੇ ਕਿਸੇ ਨੇ ਕਾਂਗਰਸ ਦੇ ਖਿਲਾਫ ਬੋਲਿਆ ਹੀ ਨਹੀਂਗਾ। ਜਿੰਨੇ ਪੰਜ ਚਾਰ ਕੈਂਡੀਡੇਟ ਨੇ ਜਿਨ੍ਹਾਂ ਨੇ ਹਲਕੇ ਲੜੇ ਨੇ, ਕੋਈ ਕਾਂਗਰਸ ਦੇ ਖਿਲਾਫ ਬੋਲਣ ਨੂੰ ਤਿਆਰ ਨਹੀਂਗਾ, ਸਿਰਫ ਬੋਲਦੇ ਨੇ ਅਕਾਲੀਆਂ ਦੇ ਖਿਲਾਫ।
ਰਵੀ ਕਰਨ ਕਾਹਲੋਂ ਨੇ ਇੱਕ ਪ੍ਰੈਸ ਕਾਨਫਰੰਸ 'ਚ ਕਿਹਾ ਸੀ ਕਿ ਕੋਈ ਨੀਲਾ ਫੋਨ ਆਇਆ ਜਿਹਦੇ ਕਰਕੇ ਸਾਡਾ ਨੁਕਸਾਨ ਹੋਇਆ ਵਾ, ਤੇ ਉਹਦੇ ਸਬੰਧ 'ਚ ਕੀ ਉਹ?
ਮੈਂ ਕਹਿੰਦਾ ਵਾਂ, ਮੈਂ ਗੁਰੂ ਮਹਾਰਾਜ ਦੇ ਦਰਬਾਰ ਵਿੱਚ ਹਾਜ਼ਰ ਹਾਂ, ਮੇਰੇ ਹੱਥ ਵੱਢੇ ਜਾਣ ਜੇ ਮੈਂ ਅਕਾਲੀ ਦਲ ਨੂੰ ਵੋਟ ਨਹੀਂ ਪਾਈ ਤੇ ਤੇ ਜਿੰਨਾ ਜਿਹੜੇ ਕਹਿੰਦੇ ਨੇ ਉਹਨਾਂ ਦਾ ਰੱਬ ਕੱਖ ਨਾ ਰਹਿਣ ਦੇਵੇ।
ਜਦੋਂ ਹਾਰ ਹਾਰ ਹੁੰਦੀ ਆ, ਉਦੋਂ ਤੁਹਾਡੇ ਨਾਲ ਆ ਦਿੱਤਾ ਜਾਂਦਾ ਵਾ, ਜਦੋਂ ਜਿੱਤ ਹੁੰਦੀ ਆ ਤਾਂ ਉਹ ਆਪਣੇ ਹੀ ਦਸਤੀ ਕਰ।
ਹੁਣ ਇਹਨਾਂ ਨੂੰ ਆਪਣੀ ਕਰਤੂਤ ਦੀਆਂ ਵੋਟਾਂ ਪੈਣੀਆਂ ਨੇ ਵੀ ਇਹਨਾਂ ਦੀ ਕਰਤੂਤ ਕੀ ਹੈ। ਪਹਿਲੇ ਪਹਿਲਾਂ ਜਿਹੜੀਆਂ ਵੋਟਾਂ ਅਸੈਂਬਲੀ 'ਚ ਪਈਆਂ, ਉਹ ਸਾਡੀ ਮਿਹਨਤ ਦੀਆਂ ਪਈਆਂ ਨੇ। ਮੈਂ ਬੱਤੀ ਸਾਲ ਜ਼ਿਲ੍ਹੇ ਦਾ ਪ੍ਰਧਾਨ ਰਿਹਾ ਵਾਂ, ਕੋਰ ਕਮੇਟੀ ਮੈਂਬਰ ਵੀ ਰਿਹਾ।
ਮੈਨੂੰ ਇਹੋ ਹੀ ਸਜ਼ਾ ਦਿੱਤੀ ਕਿ ਮੇਰੇ ਤੇ ਕੇਸ ਬਣਾਇਆ ਗਿਆ ਵੀ ਇਹ ਅਕਾਲੀ ਦਲ ਦਾ ਸੱਜਾ ਹੱਥ ਬਣਿਆ, ਜਰਨੈਲ ਬਣਿਆ, ਇਹਦੀਆਂ ਲੱਤਾਂ ਕਿਸ ਢੰਗ ਨਾਲ ਵੱਢ ਕੇ ਅਕਾਲੀ ਦਲ ਬਰਬਾਦ ਕੀਤਾ ਜਾਵੇ।
ਰਾਹੋ, ਤੁਹਾਨੂੰ ਕੈਂਡੀਡੇਟ ਨੇ ਤਾਂ ਅਪਰੋਚ ਹੀ ਨਹੀਂ ਕੀਤੀ ਕੱਲ ਦਾ ਦਿਨ ਤੁਹਾਡੇ ਹੱਥ ਸਮਰਥਕਾਂ ਨੂੰ, ਜੇ ਤੁਸੀਂ ਇੰਨੇ ਸੀਨੀਅਰ ਲੀਡਰ ਆ ਚੁੱਕੇ ਹੋ, ਤੁਹਾਡੇ ਨਾਲ ਸਮਰਥ ਅਪਰੋਚ ਨਹੀਂ ਤੁਹਾਡੇ ਨਾਲ ਕੀਤੀ?
ਮੈਂ ਕਹਿੰਦਾ ਉਹਨੂੰ ਆਲੇ ਦੁਆਲੇ ਵਾਲਿਆਂ ਨੇ ਉਹਦੀ ਮੱਤ ਮਾਰ ਦਿੱਤੀ ਏ। ਉਹਨੇ ਕਹਿਣਾ ਕੀ, ਉਹਦੀ ਮੱਤ ਮਾਰ ਦਿੱਤੀ ਏ। ਹਲਕਾ ਇੰਚਾਰਜਾਂ ਨੇ ਉਹਦੀ ਮੱਤ ਹੀ ਮਾਰ ਦਿੱਤੀ ਏ। ਸਾਨੂੰ ਅੱਜ ਤੱਕ ਨਹੀਂ।